ਆਲਟੋ K10 1,72,000 ਦੇ ਵਿੱਚ ਤੁਹਾਨੂੰ ਮਿਲ ਜਾਣੀ ਹੈ।
ਡੀਜ਼ਲ ਦੇ ਵਿੱਚ 1,98,000 ਦੀ, ਲਾਈਟ ਲੱਗੇ, ਸੈਂਟਰ ਲੌਕਿੰਗ, ਸਭ ਕੁਝ ਕੰਪਲੀਟ, ਛੋਟਾ ਨੰਬਰ ਲੱਗਿਆ ਹੋਇਆ। ਆ ਗੱਡੀ ਤੁਹਾਨੂੰ ਦੇ ਦਾਂਗੇ ਜੀ ਇੱਕੋ ਰੇਟ 2,85,000 ਰੁਪਏ ਦੀ।
2,85,000।
12 ਨਿਕਲੀ 13 ਦੇ ਵਿੱਚ।
12 model VDI diesel, engine gear ਦੀ ਪਹਿਲੇ ਨੰਬਰ ਤੇ ਪੂਰੀ ਤਸੱਲੀ। ਤੇ ਇਹਦਾ ਰੇਟ ਦੱਸਿਆ ਆਪਾਂ
3,78,000 ਤੁਹਾਨੂੰ ਦੇ ਦਾਂਗੇ ਜੀ। ਆਹ 4,28,000 ਰੁਪਏ ਦੀ ਗੱਡੀ ਤੁਹਾਨੂੰ ਦੇ ਦਾਂਗੇ ਜੀ।
ਹੋਰ ਫਿਰ ਮਿੱਤਰ ਪਿਆਰਿਓ, ਕੀ ਹਾਲ ਚਾਲ ਨੇ? Welcome back ਆ ਜੀ ਤੁਹਾਡਾ ਤੁਹਾਡੇ ਛੋਟੇ ਭਰਾ ਕੁਨਾਲ ਦੀ ਇੱਕ ਹੋਰ ਨਵੀਂ ਨਕੋਰ ਵੀਡੀਓ ਦੇ ਵਿੱਚ। ਤਾਂ ਬਾਈ ਜੀ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ thank you so ਮੱਚ ਆ ਵੀ ਆਪਣੇ ਚੈਨਲ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ, ਇੰਨੀ ਜ਼ਿਆਦਾ ਸਪੋਰਟ ਦਿਖਾਉਣ ਲਈ। ਤੁਹਾਡੇ ਸੋਹਣੇ ਸੋਹਣੇ ਕਮੈਂਟ ਹੀ ਆ ਜਿਹੜੇ ਸਾਨੂੰ ਹੋਰ ਅੱਗੇ ਕੰਮ ਕਰਨ ਲਈ ਮਜਬੂਰ ਕਰਦੇ ਆ, ਵਧੀਆ ਕੰਮ ਕਰਨ ਲਈ। ਤੇ ਬਾਈ ਜੀ, ਗੱਲਬਾਤ ਐਵੇਂ ਆ ਵੀ ਜਿਵੇਂ ਤੁਹਾਨੂੰ ਪਤਾ ਹੀ ਆ, ਆਪਣੇ ਚੈਨਲ ਦੇ ਉੱਤੇ ਸੈਕਿੰਡ ਹੈਂਡ ਕਾਰਾਂ ਆਂਦੀਆਂ ਹੀ ਰਹਿੰਦੀਆਂ ਜਾਇਜ਼ ਰੇਟ ਤੇ ਜਾਇਜ਼ ਕੰਡੀਸ਼ਨ ਦੇ ਵਿੱਚ। ਤੇ ਜਿਹੜਾ ਮੇਰਾ ਕੋਈ ਭਰਾ ਨਵਾਂ ਆਇਆ ਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਭ ਤੋਂ ਪਹਿਲਾ ਕੰਮ, ਕਿਉਂਕਿ ਇਹ ਬਿਲਕੁਲ ਫ੍ਰੀ ਆ ਤੇ ਇਹਦਾ ਕੋਈ ਤੁਹਾਡਾ ਮੁੱਲ ਨਹੀਂ ਲੱਗਦਾ। ਕਾਰ ਤਾਂ ਹਰ ਇੱਕ ਬੰਦੇ ਨੇ ਲੈਣੀ ਲੈਣੀ ਆ।
ਬਿਲਕੁਲ ਬਿਲਕੁਲ।
ਤੇ ਅੱਜ ਜਿਹੜੀ ਜਗ੍ਹਾ ਤੇ ਖੜੇ ਆ ਜੀ, ਕਈ ਭਰਾਵਾਂ ਨੂੰ ਤਾਂ ਪਤਾ ਹੀ ਹੋਊਗਾ ਤੇ ਕਈਆਂ ਨੂੰ ਆਪਾਂ ਦੱਸ ਦਿੰਨੇ ਜਿਨ੍ਹਾਂ ਨੂੰ ਨਹੀਂ ਪਤਾ। ਅੱਜ ਆਪਾਂ ਖੜੇ ਆ ਜੀ ਸ਼ਾਹੀ ਮੋਟਰਸ ਦੇ ਉੱਤੇ, ਠੀਕ ਹੈ ਜੀ?
ਹਾਂਜੀ ਬਿਲਕੁਲ।
ਤੇ ਹਰਦੀਪ ਵੀਰ ਆਪਣੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਭਾਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਧੀਆ ਜੀ, ਤੁਸੀਂ ਦੱਸੋ ਠੀਕ ਠਾਕ ਸਭ?
ਵਧੀਆ, ਸ਼ੁਕਰ ਆ ਮਾਲਕ ਦਾ। ਤੇ ਵੀਰੇ, ਪਿਛਲੀ ਵੀਡੀਓ ਜਿੱਦਾਂ ਆਪਣੀ ਗਈ ਸੀ ਭਰਾਵਾਂ ਦੇ ਕੋਲ, ਵਧੀਆ ਰਿਸਪੌਂਸ ਆਇਆ।
ਬਿਲਕੁਲ ਬਿਲਕੁਲ ਬਿਲਕੁਲ
ਅੱਜ ਫਿਰ ਤੋਹਫੇ ਇਕੱਠੇ ਕੀਤੇ ਭਰਾਵਾਂ ਲਈ।
ਬਿਲਕੁਲ, ਤੋਹਫੇ ਲੈ ਕੇ ਆਏ ਜੇ ਤੁਹਾਡੇ ਵਾਸਤੇ ਸਾਰੇ।
ਤੇ ਵੀਰੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਰਿਕੁਐਸਟ ਕੀਤੀ ਸੀ ਵੀ ਹੁਣ ਜਿੱਦਾਂ ਸਾਲ ਦਾ ਐਂਡ ਹੋਣ ਲੱਗਾ, ਆਪਾਂ ਰੇਟ ਅੱਜ ਕਹਿ ਗੱਡਵੇਂ ਦੇਣੇ ਪੂਰੇ, ਠੀਕ ਹੈ?
ਪੂਰੇ ਠੋਕ ਕੇ ਰੇਟ, ਵਧੀਆ ਰੇਟ ਨਾਲ, ਵਧੀਆ ਕਾਰਾਂ ਨਾਲੇ ਵਧੀਆ ਰੇਟ।
ਕਾਰਾਂ ਵੀ ਇੱਕ ਨੰਬਰ ਦੀਆਂ ਤੇ ਰੇਟ ਵੀ ਇੱਕ ਨੰਬਰ ਦੇ।
ਹਾਂ, ਕਾਰਾਂ ਵੀ ਵਧੀਆ, ਰੇਟ ਵੀ ਇੱਕ ਨੰਬਰ।
ਐਂਡ ਤੱਕ ਬਣੇ ਰਹੋ ਮੇਰਾ ਭਰਾ, ਸਾਰੀਆਂ ਕਾਰਾਂ ਦਿਖਾਵਾਂਗੇ ਅੱਜ। ਆਰਟੀਗਾ ਵੀ ਆਈ ਹੋਈ ਆ ਕਾਰ ਬਾਜ਼ਾਰ ਦੇ ਉੱਤੇ। ਆਰਟੀਗਾ ਮੇਰੇ ਭਰਾ ਬਹੁਤ ਮੰਗਦੇ ਸੀ ਵੀ ਆਰਟੀਗਾ ਦਿਖਾ ਦਿਓ ਕੋਈ। ਆਰਟੀਗਾ, ਪੋਲੋ, ਆਲਟੋ, ਸਾਰਾ ਕੁਝ ਆ, ਛੋਟੇ ਤੋਂ ਲੈ ਕੇ ਵੱਡਾ ਸਾਰਾ ਸੈਗਮੈਂਟ ਕਵਰ ਕਰਾਂਗੇ, ਐਂਡ ਤੱਕ ਬਣੇ ਰਹੋ।
ਛੋਟਾ ਵੱਡਾ ਸੈਗਮੈਂਟ, ਵੱਡਾ ਸੈਗਮੈਂਟ।
ਤੇ ਵੀਰੇ, ਪਹਿਲੀ ਕਾਰ ਫੇਰ ਆਪਾਂ ਇੱਥੋਂ ਸ਼ੁਰੂ ਕਰਦੇ, ਗ੍ਰੈਂਡ i10।
ਆ ਹੈਗੀ ਹੈ ਜੀ i10 Nios 2019 model, ਨਿਕਲੀ 20 ਦੇ ਵਿੱਚੋਂ ਹੀ ਪਹਿਲੇ ਮਹੀਨੇ, ਫਸਟ ਓਨਰ ਦੀ ਕਾਰ ਆ, ਆਟੋਮੈਟਿਕ ਡੀਜ਼ਲ।
ਠੀਕ ਹੈ ਵੀਰੇ। ਅੱਛਾ, ਪਹਿਲੇ ਮਹੀਨੇ ਦੀ ਹੈ। ਲਓ ਵੀ, ਆਟੋਮੈਟਿਕ ਟਰਾਂਸਮਿਸ਼ਨ ਤੇ ਨਾਲੇ ਡੀਜ਼ਲ ਵੇਰੀਐਂਟ।
ਡੀਜ਼ਲ
ਕਰੋ ਮੇਰਾ ਭਰਾ ਅੰਦਰੋਂ ਦੀ ਚੈੱਕ, ਐਨ ਬਿਲਕੁਲ ਨੀਟ ਐਂਡ ਕਲੀਨ।
ਪਹਿਲੇ ਨਾਂ ਦੀ ਕਾਰ ਆ, 60,000 ਚੱਲੀ ਹੋਈ ਆ, ਇੰਸ਼ੋਰੈਂਸ ਫੁੱਲ ਆ, ਟਾਇਰ ਨਵੇਂ ਆ, ਮਤਲਬ ਕੋਈ ਖਰਚਾ ਨਹੀਂ ਹੈਗਾ, ਤੁਸੀਂ ਸਿਰਫ ਚਲਾਓ ਬਸ।
ਹਾਂ, ਠੀਕ ਹੈ, ਰੈਡੀ ਟੂ ਮੂਵ। ਰੇਟ ਵੀਰੇ ਐਨ ਮਜ਼ਾ ਆ ਜਾਵੇ ਇਹੋ ਜਿਹਾ ਦੇਣਾ ਵਾ।
ਰੇਟ ਇੱਕੋ ਹੀ ਗੱਲ ਦੇ ਦਾਂਗੇ, ਰੇਟ 5,48,000 ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ।
5,48,000।
5,48,000, 2019, ਨਿਕਲੀ 20 ਦੇ ਵਿੱਚੋਂ ਹੀ, ਫਸਟ ਓਨਰ ਦੀ ਕਾਰ, ਡੀਜ਼ਲ ਆਟੋਮੈਟਿਕ।
ਚੱਕੋ ਫੇਰ ਪਹਿਲੇ ਨੰਬਰ ਤੇ। ਹਾਂ, ਆਟੋਮੈਟਿਕ ਡੀਜ਼ਲ, ਹਾਂ ਡੀਜ਼ਲ ਦੇ ਵਿੱਚ ਆਪਣੇ ਕੋਲ ਖੜੀ ਆ।
ਪੈਟਰੋਲ ਤੁਸੀਂ ਦੇਖੀ ਹੋਣੀ ਆ, ਆਟੋ ਡੀਜ਼ਲ ਆਪਣੇ ਕੋਲ। ਹਾਂ,
ਵਾਕਈ ਇਹ ਰੇਅਰ ਆ ਇਹ ਚੀਜ਼। ਤੇ ਨਾਲੇ ਕੰਪਨੀ ਫਿੱਟਰ ਲੋਏ ਆ ਗਏ, ਅੰਦਰੋਂ ਦੀ ਇੰਟੀਰੀਅਰ ਤੁਸੀਂ ਚੈੱਕ ਕਰ ਲਿਆ, ਟਾਇਰ ਨਵੇਂ ਆ ਗਏ।
ਟਾਇਰ ਨਵੇਂ ਆ ਗਏ,
ਤੇ ਇੰਜਨ ਗੇਅਰ ਦੀ ਵੀਰੇ ਪਹਿਲਾਂ ਤਸੱਲੀ ਦੇ ਦਿਓ।
100% ਗਰੰਟੀ।
100%।
100% ਗਾਰੰਟੀ, ਸ਼ੀਸ਼ਾ ਤੱਕ ਨਾਲ ਦਾ ਅਗਲਾ।
ਸ਼ੀਸ਼ਾ ਤੱਕ ਨਾਲ ਦਾ। ਇਹ ਨਹੀਂ ਵੀ ਇਕੱਲੀ ਇਹੀ ਕਾਰ ਦੀ, ਜਿੰਨੀਆਂ ਕਾਰਾਂ ਦਿਖਾਵਾਂਗੇ ਅੱਜ ਦੀ ਵੀਡੀਓ 'ਚ ਸਾਰਿਆਂ ਦੀ।
ਸਾਰਿਆਂ ਦੀ ਜ਼ਿੰਮੇਵਾਰੀ।
ਵੀਰੇ, ਇੱਕ ਮੈਂ ਫੇਵਰ ਭਰਾਵਾਂ ਦਾ ਕਰਨ ਲੱਗਾ ਵਾਂ। ਭਰਾ ਜੇ ਕੋਈ ਮਕੈਨਿਕ ਵੀ ਲਿਆਵੇ, ਕੋਈ ਆਪਾਂ ਨੂੰ ਦਿੱਕਤ ਪਰੇਸ਼ਾਨੀ?
ਕੋਈ ਇਤਰਾਜ਼ ਨਹੀਂ ਆਪਾਂ ਨੂੰ।
ਜਿੱਦਾਂ ਮਰਜ਼ੀ ਚੈੱਕ ਕਰਕੇ, ਟਰਾਈ ਮਾਰ ਕੇ ਫੇਰ ਲੈ ਕੇ ਜਾਇਓ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ।
ਤੇ ਆ ਜਿਓ। ਤੇ ਇੱਕ ਵਾਰੀ ਤੁਹਾਨੂੰ ਐਡਰੈਸ ਦੱਸ ਦਿੰਦੇ ਵੀਰੇ, ਐਡਰੈਸ ਦੱਸੋ ਇੱਕ ਵਾਰੀ ਪਹਿਲਾਂ।
ਐਡਰੈਸ ਆਪਣਾ ਹੈਗਾ ਜੀ ਦੁਗਰੀ ਨਹਿਰ ਦੇ ਉੱਤੇ ਸ਼ਾਹੀ ਮੋਟਰਸ, ਜਵੱਦੀ ਨੇੜੇ, ਜਵੱਦੀ ਲੱਗਦਾ ਜੀ ਆਪਣਾ। ਤੇ ਪੰਚਮ ਹਸਪੀਟਲ ਤੋਂ ਪਹਿਲਾਂ ਹੀ ਆਪਣਾ।
ਪੰਚਮ ਹਸਪੀਟਲ ਤੋਂ ਬਿਲਕੁਲ ਪਹਿਲਾਂ ਵਾ ਤੇ ਬਿਲਕੁਲ ਸਾਡੇ ਆਪੋਜ਼ਿਟ ਗਿੱਲ ਨਹਿਰ ਪੈਂਦੀ ਆ। ਮੈਂ ਤੁਹਾਨੂੰ ਲੋਕੇਸ਼ਨ ਨਾ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦੂੰਗਾ, ਉੱਥੇ ਲਿੰਕ ਤੇ ਕਲਿੱਕ ਕਰਿਓ।
ਸਾਊਦਰਨ ਐਕਸਪ੍ਰੈਸ ਹਾਈਵੇ।
ਹਾਂ, ਹਾਈਵੇ ਪੈਂਦਾ ਇਹ, ਦਿੱਲੀ ਨੂੰ ਜਾਂਦਾ ਨਾ ਸਿੱਧਾ ਇਹ ਸਿੱਧਾ।
ਹਾਈਵੇ ਦਿੱਲੀ ਨੂੰ ਜਾਂਦਾ, ਇੱਧਰੋਂ ਫਿਰੋਜ਼ਪੁਰ ਨੂੰ ਜਾਂਦਾ।
ਹਾਂ, ਇੱਧਰ ਫਿਰੋਜ਼ਪੁਰ ਨੂੰ, ਇੱਧਰ ਦਿੱਲੀ ਨੂੰ ਆ। ਤੇ ਮੈਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦੂੰਗਾ, ਉੱਥੋਂ ਦੀ ਜਾ ਕੇ ਕਲਿੱਕ ਕਰਕੇ ਇੱਥੇ ਤੱਕ ਪਹੁੰਚ ਜਿਓ। ਤੇ ਨੰਬਰ ਤਾਂ ਥੱਲੇ ਚੱਲਦੇ ਹੀ ਪਏ ਆ। ਵੀਰੇ, i20 ਇਹ ਕਿਹੜੀ ਹੈ?
ਆ i20 ਆ ਗਈ ਜੀ, 2018 ਮਾਡਲ, ਫਸਟ ਓਨਰ ਦੀ ਕਾਰ, ਆਸਤਾ।
ਆਸਤਾ।
ਆਸਤਾ ਮਾਡਲ, ਡੀਜ਼ਲ।
ਓਕੇ।
70,000 ਦੇ ਕਰੀਬ ਚੱਲੀ ਹੋਈ ਆ, ਅਲਾਏ ਟਾਇਰ ਲੱਗੇ ਹੋਏ ਆ। ਚਿੱਟੇ ਰੰਗ ਦੀ। ਨੌਨ ਐਕਸੀਡੈਂਟ ਦੀ ਗਾਰੰਟੀ।
ਵਾਈਟ ਕਲਰ ਦੇ ਵਿੱਚ। i20 ਦੀ ਵੀ ਡਿਮਾਂਡ ਬਹੁਤ ਰਹਿੰਦੀ ਆ, ਨਾ ਕਦੇ ਮੁੱਕੀ ਤੇ ਨਾ ਕਦੇ ਮੁੱਕਣੀ।
ਬਿਲਕੁਲ ਬਿਲਕੁਲ।
ਤੇ ਇਹ ਵੀਰੇ ਓਨਰਸ਼ਿਪ ਪਹਿਲੀ ਹੈ?
ਫਸਟ ਓਨਰ ਦੀ ਕਾਰ।
ਲਓ ਵੀ, ਓਨਰਸ਼ਿਪ ਵੀ ਪਹਿਲੀ ਆ ਗਈ। ਤੇ ਇਹ ਪੈਟਰੋਲ ਆ, ਡੀਜ਼ਲ ਆ?
ਡੀਜ਼ਲ।
ਡੀਜ਼ਲ ਵੇਰੀਐਂਟ ਆ ਗਿਆ।
2018 ਆ ਗੱਡੀ ਤੁਹਾਨੂੰ ਦੇ ਦਾਂਗੇ ਇੱਕੋ ਰੇਟ 6,40,000 ਰੁਪਏ ਦੀ।
ਲਓ ਵੀ, 6 ਲੱਖ ਤੇ 40,000। ਥੋੜਾ ਜਿਹਾ ਡਿਸਕਾਊਂਟ ਕਰਾਦਾ ਹੁਣੀ, ਥੋੜਾ ਜਿਹਾ ਭਰਾ ਦਾ ਮਾਨ।
ਤੁਹਾਨੂੰ ਨਾ ਨਹੀਂ ਹੈਗੀ ਜੋ ਤੁਸੀਂ ਕਹਿਣਾ।
ਚਲੋ, 6 ਲੱਖ ਤੇ 37,000। ਡਨ ਹੋ ਗਿਆ?
ਚਲੋ ਡਨ ਹੋ ਗਏ, ਡਨ ਹੋ ਗਏ, ਡਨ।
ਚਲੋ, 6 ਲੱਖ 37,000। ਬਾਕੀ ਮੈਂ ਨਾ ਇੱਕ ਚੀਜ਼ ਇਹ ਕਹਿਣਾ ਚਾਹੂੰਗਾ ਭਰਾਵਾਂ ਨੂੰ ਕਿ ਇੱਕ ਵਾਰੀ ਪਹੁੰਚੋ ਜਰੂਰ। ਜਦੋਂ ਤੁਸੀਂ ਪਹੁੰਚਦੇ ਹੋ, ਵਿਜ਼ਿਟ ਕਰਦੇ ਹੋ, ਕਾਰਾਂ ਜਿੰਨੀਆਂ ਸੋਹਣੀਆਂ ਤੁਹਾਨੂੰ ਇੱਥੇ ਖੜੀਆਂ ਵੀਡੀਓ ਦੇ ਵਿੱਚ ਦਿਖਦੀਆਂ ਨਾ, ਜਦੋਂ ਤੁਸੀਂ ਇੱਥੇ ਆਨੇ ਹੋ, ਟਰਾਈ ਲੈਂਦੇ ਹੋ, ਫਿਰ ਤੁਹਾਨੂੰ ਹੋਰ ਸਵਾਦ ਵੀ ਆਊਗਾ, ਹਨਾ?
ਬਿਲਕੁਲ ਬਿਲਕੁਲ।
ਇੱਕ ਵਾਰੀ ਆਇਓ, ਇਹਨਾਂ ਦੀ ਵੀ ਸਪੀਡ ਉਸ ਹਿਸਾਬ ਨਾਲ ਡਬਲ ਹੋ ਜਾਂਦੀ ਆ ਵੀ ਭਰਾਵਾਂ ਨੂੰ ਵਧੀਆ ਤਰੀਕੇ ਨਾਲ ਮਾਣ ਸਤਿਕਾਰ, ਚਾਹ ਪਾਣੀ ਪੱਖੋਂ ਵੀ ਤੇ ਊਂ ਵੀ ਸਾਰਾ ਵਧੀਆ ਤਰੀਕੇ ਨਾਲ ਹੋਊਗਾ ਤੁਹਾਡਾ।
ਫੋਨ ਤੇ ਗੱਡੀ ਦੇਖੀ ਹੋਰ ਹੁੰਦੀ ਹੈ, ਪ੍ਰੈਕਟੀਕਲ ਗੱਡੀ ਦੇਖੀ ਹੋਰ ਹੁੰਦੀ ਹੈ। ਹਾਂ, ਆਪਣੇ ਆਪ ਸਾਹਮਣੇ ਲੱਗ ਜਾਂਦਾ ਪਤਾ।
ਬਿਲਕੁਲ ਵੀਰੇ, ਉਹ ਤਾਂ ਗੱਲ ਹੈਗੀ ਆ। ਤੇ ਤੁਹਾਨੂੰ ਇਹਦਾ ਰੇਟ ਦੱਸਤਾ। ਬਾਕੀ ਜੇ ਕੋਈ ਇਨਫੋਰਮੇਸ਼ਨ ਸਾਡੇ ਤੋਂ ਛੁੱਟ ਰਹੀ ਹੋਈ ਨਾ, ਇੱਕ ਵਾਰੀ ਕਾਲ ਕਰ ਲਿਓ ਜਿਹੜੇ ਮੈਂ ਸਕਰੀਨ ਤੇ ਨੰਬਰ ਪਾਏ ਹੋਏ। ਉਹਦੇ ਬਾਅਦ ਵੀਰੇ ਪੋਲੋ।
ਪੋਲੋ ਆ ਗਈ ਜੀ, ਸਭ ਤੋਂ ਵੱਧ ਡਿਮਾਂਡ 'ਚ।
10 ਮਾਡਲ ਦੇ ਵਿੱਚ,
ਦੂਜੇ ਨਾਂ ਤੇ ਨੰਬਰ ਪਲੇਟ ਲੱਗਿਆ ਹੋਇਆ, ਲਾਈਟ ਟਾਇਰ ਲੱਗੇ ਹੋਏ, ਚਿੱਟੇ ਰੰਗ ਦੀ।
ਵਾਈਟ ਕਲਰ ਦੇ ਵਿੱਚ ਆ ਗਈ। ਅੰਦਰੋਂ ਦੀ ਚੈੱਕ ਕਰੋ, ਅਲਾਏ ਟਾਇਰ ਚ ਵੀ ਲੱਗੇ ਹੋਏ ਆ। ਠੀਕ ਹੈ ਜੀ।
ਬਿਲਕੁਲ ਜੀ ਬਿਲਕੁਲ।
ਤੇ ਅੰਦਰੋਂ ਦੀ ਇੰਟੀਰੀਅਰ ਚੈੱਕ ਕਰ ਲਓ। ਇਹ ਵੀਰੇ ਕਿਹੜਾ ਵੇਰੀਐਂਟ ਆ ਇਹ?
ਆ ਹੈਗਾ ਜੀ ਟ੍ਰੈਂਡ ਲਾਈਨ।
ਠੀਕ ਹੈ।
ਤੇ ਗੱਡੀ ਦੇ ਦਾਂਗੇ 1,98,000 ਰੁਪਏ ਦੀ ਗੱਡੀ।
ਦੇਖ ਲਓ।
ਡੀਜ਼ਲ ਦੇ ਵਿੱਚ 1,98,000 ਦੀ, ਲਾਈਟ ਟਾਇਰ ਲੱਗੇ, ਸੈਂਟਰ ਲੌਕਿੰਗ, ਸਭ ਕੁਝ ਕੰਪਲੀਟ, ਛੋਟਾ ਨੰਬਰ ਲੱਗਿਆ ਹੋਇਆ।
ਅੱਛਾ, ਨੰਬਰ ਵੀ ਛੋਟਾ ਵਾ, ਮੈਂ ਦੇਖਿਆ ਹੀ ਨਹੀਂ।
ਹਾਂਜੀ,
ਲਓ ਵੀ ਮਿੱਤਰ ਪਿਆਰਿਓ, ਨੰਬਰ ਵੀ 0053, ਛੋਟਾ ਨੰਬਰ ਅੰਮ੍ਰਿਤਸਰ ਦਾ। ਹੁਣ ਜਿਹੜੇ ਭਰਾ ਨੂੰ ਘੱਟ ਬਜਟ ਦੇ ਵਿੱਚ ਲੋਡਿੰਗਸ ਦੇ ਨਾਲ ਗੱਡੀ ਚਾਹੀਦੀ ਸੀ ਪੋਲੋ, ਹੁਣ ਉਹ ਦਵਾ ਦਵ ਕਾਲ ਕਰ ਲਿਓ, ਇਹ ਨਾ ਹੋਵੇ ਵੀ ਇਹ ਗੱਡੀ ਤੁਹਾਨੂੰ ਚਾਹੀਦੀ ਹੋਵੇ, ਵੀਡੀਓ ਤੁਹਾਡੇ ਤੱਕ ਲੇਟ ਪਹੁੰਚੇ ਤੇ ਗੱਡੀ ਤਦ ਤੱਕ ਕਿਸੇ ਭਰਾ ਨੂੰ ਚੱਲ ਜਾਵੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਦਵਾ ਦਵ ਕਾਲ ਕਰ ਲਿਓ ਜਿਹਨੂੰ ਵੀ ਚਾਹੀਦੀ ਆ। ਵੀਰੇ, ਇਹਦੇ ਤੇ ਲੋਨ ਦੱਸੋ ਮੈਨੂੰ, i20 ਤੇ ਕਿੰਨਾ ਕਰਾਉਂਗੇ?
i20 ਤੇ ਹੋ ਜਾਊਗਾ ਜੀ 5 5.5 ਲੱਖ ਦੇ ਵਿੱਚ ਵਿੱਚ ਲੋਨ ਹੋ ਜਾਊਗਾ ਜੀ।
ਠੀਕ ਹੈ, ਤੇ ਉਹਦੇ ਤੇ ਗ੍ਰੈਂਡ i10 ਤੇ?
ਉਹ ਤੇ ਵੀ 5 ਲੱਖ ਦਾ ਲੋਨ ਕਰਾ ਦਾਂਗੇ ਅਸੀਂ।
5 ਲੱਖ ਦਾ ਉੱਤੇ ਵੀ ਲੋਨ ਹੋ ਜਾਊਗਾ। ਰਿਕੁਆਇਰਮੈਂਟ ਸਿਰਫ ਰਹੂਗੀ ਤੁਹਾਡਾ ਸਿਬਲ ਸਕੋਰ ਵਧੀਆ ਵਾਲਾ। ਇੱਥੇ ਲੋਨ ਪੋਸੀਬਲ?
ਇਹ ਤੇ ਕੈਸ਼।
ਕੈਸ਼ ਹੀ ਹੋਣੀ ਹੈ ਨਾ?
10 ਮਾਡਲ ਆ ਨਾ।
ਕੈਸ਼ ਹੀ ਆ, 10 ਮਾਡਲ ਆ। 12 ਮਾਡਲ, 13 ਮਾਡਲ ਤੋਂ ਉੱਪਰ ਜਿਹੜੀਆਂ ਕਾਰਾਂ ਹੁੰਦੀਆਂ, ਉਹਨਾਂ ਤੇ ਜ਼ਿਆਦਾ ਲੋਨ ਪੋਸੀਬਲ ਹੁੰਦਾ ਵਾ। ਤੇ ਬਾਕੀ ਇੱਕ ਚੀਜ਼ ਮੈਂ ਇਹ ਕਹਿਣੀ ਚਾਹੂੰਗਾ, ਜੇ ਕਿਸੇ ਭਰਾ ਨੇ ਕਾਰ ਲੈਣੀ ਆ ਲੋਨ ਦੇ ਉੱਤੇ, ਕ੍ਰੈਡਿਟ ਕਾਰਡ ਅਰੇਂਜ ਕਰ ਲਿਓ। ਵੈਸੇ ਵੀ ਅੱਜ ਕੱਲ 2-4 ਲੱਖ ਦੀ ਲਿਮਟ ਮਿਲ ਹੀ ਜਾਂਦੀ ਹੈ।
ਬਿਲਕੁਲ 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 ਕ੍ਰੈਡਿਟ ਕਾਰਡ ਤੇ ਹੋਇਆ
ਠੀਕ ਹੈ, ਉਹਦੀਆਂ ਆਪਣੀਆਂ ਕਿਸ਼ਤਾਂ ਕਰਵਾ ਲਿਓ ਆਰਾਮ ਨਾਲ, ਈਜ਼ੀਲੀ ਹੋ ਜਾਂਦੀਆਂ ਵਾ। ਤੇ ਉਹ ਤਰੀਕਾ ਹੈਗਾ ਤੁਹਾਡੇ ਤੋਂ, ਕਰ ਲਿਓ ਟਰਾਈ ਇੱਕ ਵਾਰੀ। ਫਿਰ ਵੀਰੇ ਆ ਕਰੇਟਾ ਦਿਖਾਓ।
ਆ ਗਈ ਜੀ ਕਰੇਟਾ ਆਪਣੀ 2017 model, push button start.
Push button start.
ਹਾਂਜੀ।
ਠੀਕ ਹੈ।
SX plus model ਆ ਜੀ।
ਹਾਂ
2017, 70-80 ਹਜ਼ਾਰ ਦੇ ਕਰੀਬ ਚੱਲੀ ਹੋਈ ਹੈ ਜੀ। ਫਸਟ ਓਨਰ ਦੀ ਕਾਰ, ਇੰਸ਼ੋਰੈਂਸ ਫੁੱਲ, ਟਾਇਰ ਨਵੇਂ।
ਠੀਕ ਹੈ।
ਆ ਗੱਡੀ ਤੁਹਾਨੂੰ ਦੇ ਦਾਂਗੇ ਜੀ ਇੱਕੋ ਰੇਟ 7,80,000 ਰੁਪਏ ਦੀ।
7,80,000। ਲਓ ਵੀ ਮਿੱਤਰ ਪਿਆਰਿਓ, ਦੇਖੋ ਜਰਾ, ਕੀਲੈਸ ਐਂਟਰੀ ਆ ਗਈ, ਪੁਸ਼ ਬਟਨ ਸਟਾਰਟ ਆ ਗਈ, ਇੰਜਨ ਗੇਅਰ ਦੀ।
Push button start, keyless entry.
ਸਾਰੀਆਂ ਕਾਰਾਂ ਸੋਹਣੀਆਂ ਨੇ, ਮੈਂ ਕੋਈ ਇਹ ਨਹੀਂ ਕਹੂੰਗਾ ਵੀ ਇਕੱਲੀ ਆਹੀ ਸੋਹਣੀ ਆ ਜਾਂ ਉਹੀ ਸੋਹਣੀ ਆ, ਸਾਰੀਆਂ। ਵੈਸੇ ਵੀ ਸਾਡੇ ਚੈਨਲ ਦੀ ਇਸ ਚੀਜ਼ ਦੀ ਤਾਂ ਸ਼ੋਰਟ ਹੀ ਰਹਿੰਦੀ ਰਹਿੰਦੀ ਆ ਵੀ ਤੁਹਾਨੂੰ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਜਿੰਨੀਆਂ ਕਾਰਾਂ ਤੁਹਾਨੂੰ ਦਿਖਾਈਏ ਜਾਇਜ਼ ਤੋਂ ਜਾਇਜ਼ ਰੇਟ ਤੇ ਜਾਇਜ਼ ਤੋਂ ਜਾਇਜ਼ ਕੰਡੀਸ਼ਨ ਦੇ ਵਿੱਚ। ਠੀਕ ਹੈ ਜੀ, ਸੋਹਣੀ ਕੰਡੀਸ਼ਨ ਦੀ ਕਾਰ ਜਿਹਨੂੰ ਚਾਹੀਦੀ ਹੋਈ, ਇੱਕ ਵਾਰੀ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਲਿਓ। ਵੀਰੇ, ਆਰਟੀਗਾ ਮੰਗਦੇ, ਜਿੱਦਾਂ ਮੈਂ ਸਟਾਰਟਿੰਗ 'ਚ ਹੀ ਕਿਹਾ ਵਾ, ਹੁਣ ਇਹਦਾ ਰੇਟ ਤੋਹਫੇ ਵਾਲਾ ਦੇਣਾ ਵੀ ਮਜ਼ਾ ਆਵੇ ਸੁਣ ਕੇ।
ਹਾਂਜੀ। 2012 ਮਾਡਲ ਆ ਜੀ। VDI।
ਠੀਕ ਹੈ।
ਟਾਇਰ ਇਹਦੇ ਵੀ ਨਵੇਂ ਆ, ਚਿੱਟੇ ਰੰਗ ਦੀ ਆ ਗਈ, ਲੋਕਲ ਨੰਬਰ ਆ ਗਿਆ ਜੀ।
ਠੀਕ ਹੋ ਗਿਆ। ਠੀਕ ਹੈ ਵੀਰੇ।
ਤੇ ਆਹ ਗੱਡੀ ਆਪਾਂ ਦੇ ਦਾਂਗੇ ਜੀ 3,78,000 ਰੁਪਏ ਦੇ ਦਾਂਗੇ ਤੁਹਾਨੂੰ, 12 ਮਾਡਲ VDI।
ਲਓ ਵੀ 12 model VDI diesel, engine gear ਦੀ ਪਹਿਲੇ ਨੰਬਰ ਤੇ ਪੂਰੀ ਤਸੱਲੀ। ਤੇ ਇਹਦਾ ਰੇਟ ਦੱਸਿਆ ਆਪਾਂ 3,78,000।
3,78,000 ਰੁਪਏ।
ਮੌਕੇ ਤੇ ਕਰ ਦੋਗੇ ਥੋੜਾ ਬਹੁਤ? ਕਰ ਦਿਓ, ਕਰ ਦਿਓ, ਕਰ ਦਿਓ, ਕਰ ਦਿਓ, ਭਰਾ ਦਾ ਮਾਨ ਰੱਖ ਲਿਓ।
ਕੋਈ ਕਸਰ ਤਾਂ ਛੱਡੀ ਨਹੀਂ ਮੈਂ ਵੈਸੇ, ਜੋ ਹੋਇਆ ਬਿਲਕੁਲ।
ਚਲੋ, ਆਇਆਂ ਦਾ ਤੁਹਾਡਾ ਮਾਣ ਸਤਿਕਾਰ ਹੋ ਜਾਊਗਾ ਥੋੜਾ ਬਹੁਤ। ਤੇ ਵਿਜ਼ਿਟ ਕਰ ਲਿਓ ਜਿਹੜੇ ਭਰਾ ਨੂੰ ਆਰਟੀਗਾ ਚਾਹੀਦੀ ਆ, ਇੰਜਨ ਗੇਅਰ ਦੀ ਸਾਫ ਸੁਥਰੀ ਪਲੱਸ ਡੀਜ਼ਲ ਵੇਰੀਐਂਟ ਦੇ ਵਿੱਚ, ਉਹਦੇ ਲਈ ਇਹ ਕਾਰ ਆ, ਮੈਨੂਅਲ ਟਰਾਂਸਮਿਸ਼ਨ ਆ ਗਈ। ਠੀਕ ਹੈ ਜੀ। ਉਹਦੇ ਬਾਅਦ ਵੀਰੇ ਇੱਕ ਆ ਖੜੀ ਆ ਪੋਲੋ।
ਆ ਪੋਲੋ ਹੈਗੀ ਜੀ 12 ਮਾਡਲ, ਨਿਕਲੀ 13 ਦੇ ਵਿੱਚ ਹੋਈ, ਫਸਟ ਓਨਰ ਦੀ ਕਾਰ, ਕੰਫਰਟ ਲਾਈਨ।
ਹਾਂ, ਠੀਕ ਹੈ।
ਅਲਾਏ ਟਾਇਰ ਇਹਦੇ ਵੀ ਨਵੇਂ, ਪੇਡ ਇਹਦਾ ਨੰਬਰ ਲੱਗਿਆ ਹੋਇਆ।
ਅੱਛਾ, ਨੰਬਰ ਇਹਦਾ ਵੀ ਪੇਡ ਹੀ ਆ।
ਹਾਂਜੀ, comfort line, power window, power steering, defogger, wiper, ਸਭ ਕੁਝ ਆ ਗਿਆ ਕੰਪਲੀਟ।
ਲਓ ਵੀ, ਠੀਕ ਹੈ।
ਆ ਗੱਡੀ ਤੁਹਾਨੂੰ ਦੇ ਦਾਂਗੇ ਜੀ ਇੱਕੋ ਰੇਟ 2,85,000 ਰੁਪਏ ਦੀ।
2 ਲੱਖ ਤੇ 85,000।
85,000, 12 ਨਿਕਲੀ 13 ਦੇ ਵਿੱਚ ਹੋਈ ਆ,
ਆ ਨੰਬਰ ਦਾ ਹੀ ਮੁੱਲ ਮੇਰੇ ਖਿਆਲ ਨਾਲ ਬਹੁਤ ਹੋਣਾ, 4141 ਨੰਬਰ ਇੱਕ ਵਾਰੀ ਚੈੱਕ ਕਰਾ ਦਿਓ, ਮੈਂ ਕਹੂੰਗਾ 4141।
ਪੇਡ ਨੰਬਰ ਲੱਗਿਆ ਹੋਇਆ ਜੀ।
ਜਿਹਨੂੰ ਨੰਬਰ ਵੀ ਵਧੀਆ ਚਾਹੀਦਾ ਤੇ ਉੱਤੋਂ ਦੀ ਗੱਡੀ ਵੀ ਸੋਹਣੀ ਚਾਹੀਦੀ ਆ, ਉਹਦੇ ਲਈ ਇਹ ਕਾਰ ਖੜੀ ਹੋਈ ਆ ਜੀ ਸ਼ਾਹੀ ਮੋਟਰਸ ਦੇ ਉੱਤੇ। ਇੱਕ ਵਾਰੀ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਲਿਓ। ਉਹਦੇ ਬਾਅਦ ਆ ਗਈ ਆਡੀ, ਇਹ ਕਿਹੜੀ ਹੈ ਵੀਰੇ?
ਆਡੀ ਹੈਗੀ ਜੀ A3, 15 ਮਾਡਲ, 16 ਦੇ ਵਿੱਚ ਨਿਕਲੀ ਹੋਈ, ਸੈਕਿੰਡ ਓਨਰ ਦੀ ਕਾਰ, 50,000 ਚੱਲੀ with record.
ਠੀਕ ਹੈ। With record.
With record 50,000 ਚੱਲੀ।
ਠੀਕ ਹੈ।
ਇੰਸ਼ੋਰੈਂਸ ਫੁੱਲ, ਦੋਨੇ ਚਾਬੀਆਂ, ਟਾਇਰਸ ਨਵੇਂ ਸੀਏਟ ਦੇ।
ਠੀਕ ਹੈ। ਠੀਕ ਹੈ।
ਆਹ ਗੱਡੀ ਦੇ ਦਾਂਗੇ ਤੁਹਾਨੂੰ 10,30,000 ਰੁਪਏ ਦੀ।
10,30,000। ਇਹਦੇ ਚ ਵੈਸੇ ਫਾਇਦਾ ਆਪਾਂ ਕਿੰਨੇ ਕੁ ਦਾ ਕਰਾਇਆ ਮਾਰਕੀਟ ਨਾਲੋਂ, ਜੇ ਆਪਾਂ ਗੱਲ ਕਰੀਏ?
ਪਹਿਲੀ ਗੱਲ ਤਾਂ ਗੱਡੀ ਮਾਰਕੀਟ ਵਿੱਚ ਬਹੁਤ ਘੱਟ ਅਵੇਲੇਬਲ ਆ, ਇਹ ਰੇਅਰ ਆ A3।
ਰੇਅਰ ਆ। ਠੀਕ ਹੈ।
ਉਸ ਤੋਂ ਬਾਅਦ ਘੱਟੋ ਘੱਟ 1.5-2 ਲੱਖ ਰੁਪਏ ਦਾ ਫਾਇਦਾ ਤੁਹਾਡਾ।
ਕਰਾਇਆ ਵਾ ਆਪਾਂ ਇਹਦੇ ਚ, ਹਨਾ?
ਘੱਟੋ ਘੱਟ ਗੱਡੀ ਦੀ 100% ਗਾਰੰਟੀ, 50,000 ਚੱਲੀ ਦੀ ਵੀ।
ਲਓ ਵੀ, 50,000।
ਡੀਜ਼ਲ ਦੇ ਵਿੱਚ ਕਾਰ ਆ ਗਈ A3,
ਹਾਂ, A3 ਆ ਗਈ Audi।
S line top model.
ਲਓ ਵੀ ਮਿੱਤਰ ਪਿਆਰਿਓ, ਸਨਰੂਫ ਵੀ ਚੈੱਕ ਕਰ ਲਓ। ਇਹ ਵੀਰੇ ਪੈਨਾਰੋਮਿਕ ਹੈ?
ਵੱਡਾ ਸਨਰੂਫ ਆ ਗਿਆ ਇਹਦਾ।
ਵੱਡਾ ਸਨਰੂਫ ਆ।
ਹਾਂ, ਵੱਡਾ ਸਨਰੂਫ ਆ ਗਿਆ।
ਛੋਟਾ ਮਤਲਬ ਕਿ ਉਹਦਾ ਨਾਰਮਲ ਛੋਟਾ ਹੁੰਦਾ ਵਾ, ਇਹਦੇ 'ਚ ਵੱਡਾ ਵਾ।
ਹਾਂ, ਛੋਟਾ ਹੁੰਦਾ ਨਾਰਮਲ ਉਹਨਾਂ ਹੁੰਦਾ ਵਾ, ਇਹ ਇਹਦਾ ਵੱਡਾ ਚੋ।
ਹਾਂ ਬਿਲਕੁਲ। ਤੇ ਇੱਕ ਆਪਣੇ ਤੋਂ ਆ ਵਰਨਾ ਵੀ ਖੜੀ ਆ।
ਵਰਨਾ ਆ ਗਈ ਜੀ ਆਟੋਮੈਟਿਕ ਆ ਵੀ, 2018 ਮਾਡਲ, ਪਹਿਲੇ ਨਾਮ ਦੀ ਕਾਰ, ਇਹਦਾ ਵੀ ਛੋਟਾ ਨੰਬਰ ਲੱਗਿਆ 46 ਨੰਬਰ ਨਾਲ ਹੀ, ਫਸਟ ਓਨਰ ਦੀ ਕਾਰ, ਆਟੋਮੈਟਿਕ ਡੀਜ਼ਲ, 80-90 ਹਜ਼ਾਰ ਦੇ ਕਰੀਬ ਚੱਲੀ ਹੋਈ ਆ।
ਅੱਛਾ, ਆਟੋਮੈਟਿਕ ਆ ਗਈ ਹੈ। 0046 ਨੰਬਰ ਨਾਲ ਹੀ ਦੇ ਦੋਗੇ? ਹਾਂ, ਠੀਕ ਹੈ ਵੀਰੇ।
ਤੇ ਆਹ ਗੱਡੀ ਤੁਹਾਨੂੰ ਦੇ ਦਾਂਗੇ 8,60,000 ਰੁਪਏ ਦੀ।
ਠੀਕ ਹੈ ਵੀਰੇ। 8,60,000, ਆਟੋਮੈਟਿਕ ਟਰਾਂਸਮਿਸ਼ਨ ਆ। ਅੱਛਾ, ਐਡਵੋਕੇਟ ਸਾਹਿਬ ਦਾ ਅੱਗੇ ਬੋਰਡ ਲੱਗਿਆ ਹੈ।
ਐਡਵਾਂਸ, ਹਾਂ, ਉਹਨਾਂ ਦੀ ਕਾਰ ਸੀਗੀ, ਉਹਨਾਂ ਤੋਂ ਲੈ ਕੇ ਆਂਦੀ ਸਾਨੂੰ।
ਠੀਕ ਹੈ। ਲਓ ਵੀ ਮਿੱਤਰ ਪਿਆਰਿਓ, ਜਿਹੜੇ ਵੀ ਭਰਾ ਨੂੰ ਹੁਣ ਸਨਰੂਫ ਪਲੱਸ ਆਟੋਮੈਟਿਕ ਤੇ ਵੇਰੀਐਂਟ ਆ ਗਿਆ ਦਾ ਡੀਜ਼ਲ, ਡੀਜ਼ਲ ਚਾਹੀਦੀ ਸੀ SX, ਉਹਦੇ ਲਈ ਇਹ ਕਾਰ ਖੜੀ ਹੋਈ ਆ।
ਡੀਜ਼ਲ, ਡੀਜ਼ਲ SX,
ਕੰਪਨੀ ਫਿਟਡ ਲਾਈਟ ਆ ਤੇ ਬਾਕੀ ਤੁਹਾਨੂੰ ਅੰਦਰੋਂ ਇੰਟੀਰੀਅਰ ਤਾਂ ਮੈਂ ਦਿਖਾ ਹੀ ਦਿੱਤਾ ਵਾ ਵੀ ਕਿਹੋ ਜਿਹਾ। ਤੇ ਜਿਹੜੇ ਵੀ ਭਰਾ ਨੂੰ ਚਾਹੀਦੀ ਹੋਈ, ਇੱਕ ਵਾਰੀ ਨੰਬਰਾਂ ਜਿਹੜੇ ਪਾਏ ਹੋਏ ਨਾ, ਉਹਨਾਂ ਤੇ ਸੰਪਰਕ ਕਰ ਲਿਓ। ਤੇ ਬਾਅਦ ਵੀਰੇ ਅਲਟੋ K10, ਗੱਡੀ ਵੀ ਤੋਹਫਾ ਦੇਣੀ ਆ ਤੇ ਰੇਟ ਵੀ ਤੋਹਫਾ ਦੇਣਾ।
ਦੋਨੇ ਚੀਜ਼ਾਂ ਤੁਹਾਡੇ ਲਈ।
ਠੀਕ ਹੈ, ਦੱਸੋ ਡਿਟੇਲ।
ਆਲਟੋ K10 2011 ਨਿਕਲੀ, 12 ਦੇ ਵਿੱਚ VXI, ਸੀਟ ਕਵਰ ਆ ਗਏ, ਪਲੇਅਰ ਆ ਗਿਆ, ਪੂਰੇ ਸਾਲ ਦੀ ਇੰਸ਼ੋਰੈਂਸ ਆ ਗਈ, ਥਰਡ ਪਾਰਟੀ, ਟਾਇਰ ਨਵੇਂ ਆ ਗਏ।
ਠੀਕ ਹੈ। ਠੀਕ ਹੈ।
ਆ ਤੁਹਾਨੂੰ ਗੱਡੀ ਦੇ ਦਾਂਗੇ ਇੱਕੋ ਰੇਟ 1,72,000 ਰੁਪਏ ਤੁਹਾਨੂੰ ਕਾਰ ਦੇ ਦਾਂਗੇ, ਸਾਰੀ ਨਵੀਂ ਕਾਰ।
ਲਓ ਵੀ ਮਿੱਤਰ ਪਿਆਰੇ, ਆਲਟੋ K10 1,72,000 ਦੇ ਵਿੱਚ ਤੁਹਾਨੂੰ ਮਿਲ ਜਾਣੀ ਆ ਮੇਰਾ ਭਰਾ। ਜਿਹੜੇ ਵੀ ਭਰਾ ਨੂੰ ਕਾਰ ਚਾਹੀਦੀ ਹੋਈ ਨਾ, ਹੁਣ ਦਵਾ ਦਵ ਵਿਜ਼ਿਟ ਕਰ ਲਿਓ। ਸਾਲ ਦਾ ਅਖੀਰ ਆ, ਇਸ ਕਰਕੇ ਰੇਟ ਬਿਲਕੁਲ ਜਮਾ ਤੋੜ ਕੇ ਦੇ ਰਹੇ ਆ।
ਸਰਦੀਆਂ ਦਾ ਤੋਹਫਾ,
ਪਰ ਇਹ ਹਾਂ, ਸਰਦੀਆਂ ਦਾ ਤੋਹਫਾ, ਇੰਨੀ ਚੀਜ਼ ਯਾਦ ਰੱਖਿਓ, ਕੰਡੀਸ਼ਨ ਇੱਕ ਨੰਬਰ ਦੀ ਦਵਾਂਗੇ।
ਇੰਜਨ ਗੇਅਰ ਬੋਡੀ ਲਾਈਨ ਦੀ ਨੋਨ ਐਕਸੀਡੈਂਟ ਦੀ 100% ਗਾਰੰਟੀ ਹਰੇਕ ਚੀਜ਼ ਦੀ।
ਹਾਂ ਬਿਲਕੁਲ, ਨੋਨ ਐਕਸੀਡੈਂਟ ਦੀ 100% ਗਾਰੰਟੀ ਆ। ਬਾਕੀ ਵੀਰੇ ਮਾਈਨਰ ਟੱਚਿੰਗ ਤਾਂ ਕਰਾਣੀ ਪੈਂਦੀ ਆ, ਠੀਕ ਹੈ ਜੀ।
ਟੱਚਿੰਗ ਤਾਂ ਭਾਜੀ ਅਸੀਂ ਆਪ ਦੱਸ ਕੇ ਦਿੰਦੇ ਆ ਕਿ ਆਹ ਚੀਜ਼ ਇੱਥੇ ਸਕ੍ਰੈਚ ਸੀਗਾ, ਟੱਚਿੰਗ ਕਰਾਈ ਆ।
ਟੱਚਿੰਗ ਕਰਾਈ ਹੋਈ ਆ ਬਿਲਕੁਲ। ਉਹ ਯਾਰ ਸਕ੍ਰੈਚ ਪਈ ਹੋਈ ਖੜੀ ਵੀ ਚੰਗੀ ਨਹੀਂ ਲੱਗਦੀ ਹਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਵਧੀਆ ਤਰੀਕੇ ਨਾਲ ਸਾਫ ਸੁਥਰੀ ਧਵਾ ਧੂ ਕੇ ਐਨ,
ਤੁਸੀਂ ਚੀਜ਼ ਵਧੀਆ ਘਰੇ ਲੈ ਕੇ ਜਾਓ, ਅਗਲਾ ਆਣਾ ਕਵੇ ਯਾਰ ਸਕ੍ਰੈਚ ਹੈ, ਇਦਾਂ ਵਾ ਉਦਾਂ।
ਹਾਂ ਵੀ ਪੁਰਾਣੀ ਨਾ ਲੱਗੇ।
ਹਾਂ, ਪੁਰਾਣੀ ਨਾ ਲੱਗੇ, ਗੱਡੀ ਨਵੀਂ ਹੈ।
ਗੱਡੀ ਨਵੀਂ ਆ, ਕਾਲ ਕਰ ਲਿਓ ਜਿਹਨੂੰ ਚਾਹੀਦੀ ਹੋਈ। ਇੱਕ ਆ ਵੀ ਦਿਖਾ ਦਿਓ।
ਆਹ ਆ ਗਈ ਜੀ ਪੈਟਰੋਲ ਆ ਵੀ, 2015 ਆਸਤਾ ਆਪਸ਼ਨਲ, ਪੁਸ਼ ਬਟਨ ਸਟਾਰਟ, 70,000 ਚੱਲੀ ਹੋਈ, ਸੈਕਿੰਡ ਓਨਰ, ਇੰਸ਼ੋਰੈਂਸ ਫੁੱਲ ਇਹਦੀ ਵੀ, ਟਾਇਰ ਨਵੇਂ।
ਠੀਕ ਹੈ। ਅੱਛਾ ਜੀ। ਠੀਕ ਹੈ।
ਆਹ ਗੱਡੀ ਤੁਹਾਨੂੰ ਦੇ ਦਾਂਗੇ ਇੱਕੋ ਰੇਟ ਆ ਵੀ 4,78,000 ਰੁਪਏ ਦੀ ਗੱਡੀ ਤੁਹਾਨੂੰ ਦੇ ਦਾਂਗੇ। ਪੈਟਰੋਲ ਆਸਤਾ ਆਪਸ਼ਨਲ, ਪੁਸ਼ ਬਟਨ ਸਟਾਰਟ।
ਲਓ ਵੀ ਮਿੱਤਰ ਪਿਆਰਿਓ,
ਮਾਰਕੀਟ ਦੇ ਵਿੱਚ ਪੈਟਰੋਲ ਗੱਡੀ ਅਵੇਲੇਬਲ ਨਹੀਂ, ਆਪਣੇ ਕੋਲ ਅਵੇਲੇਬਲ।
ਨਾਲੇ ਆਸਤਾ ਆਪਸ਼ਨਲ ਤਾਂ ਟੌਪ ਐਂਡ ਆ ਗਿਆ ਨਾ?
ਹਾਂਜੀ।
ਆਸਤਾ ਆਪਸ਼ਨਲ ਟੌਪ ਐਂਡ ਵੇਰੀਐਂਟ ਆ ਗਿਆ ਤੇ ਨਾਲੇ ਤੁਹਾਨੂੰ ਰੇਟ ਦੱਸਤਾ, ਰੇਟ ਬਹੁਤ ਖਿੱਚ ਕੇ ਦੇ ਰਹੇ ਆ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਪਹਿਲਾਂ ਹੀ ਡਿਸਕਸ਼ਨ ਮੈਂ ਵੀਰੇ ਨਾਲ ਕਰ ਲਈ ਸੀ ਵੀ ਭਰਾਵਾਂ ਨੂੰ ਸਾਲ ਦੇ ਅਖੀਰ ਦੇ ਉੱਤੇ ਤੋਹਫੇ ਵਰਗੇ ਰੇਟ ਦੇਣੇ ਆ। ਬਾਕੀ ਗੱਲਬਾਤ ਐਵੇਂ ਆ ਵੀ ਇੱਕ ਵਾਰੀ ਜਦੋਂ ਤੁਸੀਂ ਆਓਗੇ ਨਾ ਇੱਥੇ, ਮੌਕੇ ਤੇ ਮਾਣ ਸਤਿਕਾਰ ਹੋ ਜਾਂਦਾ ਹੁੰਦਾ ਵਾ, ਵਿਜ਼ਿਟ ਕਰਿਆ ਕਰੋ। ਉਹਦੇ ਬਾਅਦ ਇੱਕ ਹੋਰ ਦਿਖਾਣੇ, ਡਿਜ਼ਾਇਰ।
ਡਿਜ਼ਾਇਰ ਆ ਗਈ ਜੀ ਆਹ 14 ਨਿਕਲੀ 15 ਦੇ ਵਿੱਚ ਆ ਵੀ।
ਠੀਕ ਹੈ।
14 ਮੈਨੂਫੈਕਚਰਿੰਗ, 15 ਦੀ ਆਰਸੀ ਬਣੀ ਹੋਈ ਹੈ।
ਠੀਕ ਹੈ।
ਫਸਟ ਓਨਰ ਦੀ ਕਾਰ, ਅਲਾਏ ਟਾਇਰ ਇਹਦੇ ਵੀ ਬਿਲਕੁਲ ਨਵੇਂ।
ਠੀਕ ਹੈ ਵੀਰੇ।
ਇੰਟੀਰੀਅਰ ਦੀ ਨਵੀਂ, ਸੀਟ ਕਵਰ ਨਵੇਂ, ਪਲੇਅਰ ਨਵਾਂ, ਸਭ ਕੁਝ ਪਰਫੈਕਟ ਕਾਰ।
ਬਾਕੀ ਇੰਜਣ ਬਾਰੇ ਮੈਂ ਪੁੱਛਣਾ ਨਹੀਂ।
ਇੰਸ਼ੋਰੈਂਸ ਵੀ ਫੁੱਲ, ਇੰਸ਼ੋਰੈਂਸ ਵੀ ਫੁੱਲ ਹੈ ਇਹਦੀ।
ਠੀਕ ਹੈ।
ਇੰਜਨ ਗੇਅਰ ਦੀ ਇਹਦੀ ਵੀ ਗਾਰੰਟੀ।
ਡਨ ਹੋ ਗਿਆ।
80,000 ਚੱਲੀ ਹੋਈ ਵਿਦ ਰਿਕਾਰਡ।
ਅੱਛਾ, ਰਿਕਾਰਡ ਨਾਲ।
ਵਿਦ ਰਿਕਾਰਡ, ਤਕਰੀਬਨ ਸਾਰੀ ਓਰੀਜਨਲ ਕਾਰ।
ਠੀਕ ਹੈ।
ਇੱਕ ਅੱਧਾ ਪੀਸ ਟੱਚਿੰਗ ਹੋ ਸਕਦਾ। ਲੋਕਲ ਨੰਬਰ ਆ ਵੀ, ਪੇਡ ਨੰਬਰ ਲੱਗਿਆ ਹੋਇਆ ਇਹਦਾ।
2005 ਦਾ ਨੰਬਰ ਲੱਗਿਆ, ਠੀਕ ਹੈ ਜੀ।
ਹਾਂ,
ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਨੰਬਰ ਲੈ ਕੇ ਆਏ ਆ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ।
ਬਿਲਕੁਲ ਜੀ ਬਿਲਕੁਲ। ਗੱਡੀ ਤੁਹਾਨੂੰ ਦੇ ਦਾਂਗੇ ਜੀ ਆਹ 4,28,000 ਰੁਪਏ ਦੀ ਗੱਡੀ ਤੁਹਾਨੂੰ ਦੇ ਦਾਂਗੇ ਜੀ ਆਹ।
4,28,000, 4,28,000 ਦੇ ਵਿੱਚ ਗੱਡੀ ਬਣੂਗੀ। ਤੇ ਜਿਹੜੇ ਮੇਰੇ ਭਰਾ ਦਾ ਵੀਰੇ ਸਿਬਲ ਵਧੀਆ, ਉਹਨੂੰ ਲੋਨ ਕਿੰਨਾ ਕਰਾਵਾਂਗੇ?
ਇਹਦਾ ਕਰਾ ਦਾਂਗੇ ਜੀ ਆਪਾਂ 3.5, 3.75 ਦੇ ਕਰੀਬ ਕਰੀਬ ਕਰਾ ਦਾਂਗੇ ਲੋਨ।
3.5, 3.75। ਸਿਬਲ ਵਧੀਆ ਹੋਣਾ ਚਾਹੀਦਾ ਵਾ,
ਸਿਬਲ ਵਧੀਆ ਹੋਣਾ, 4 ਲੱਖ ਵੀ ਕਰਾ ਦਾਂਗੇ ਸਿਬਲ ਵਧੀਆ ਹੋਇਆ।
ਸਿਬਲ ਤਗੜਾ ਲੈ ਕੇ ਆਇਓ ਬਸ। ਤੇ ਉਹਦੇ ਬਾਅਦ ਵੀਰੇ ਕਰੇਟਾ ਦਿਖਾਓ।
ਕਰੇਟਾ ਆ ਗਈ ਜੀ ਆ ਵੀ 17 model, SX optional, first owner ਦੀ ਕਾਰ, ਮੈਨੂਅਲ ਆ ਦੇ ਦਾਂਗੇ।
ਠੀਕ ਹੈ। ਹਾਂ,
ਆ ਵੀ ਚੱਲੀ ਹੋਈ ਆ, ਮੇਰੇ ਹਿਸਾਬ ਨਾਲ ਲੱਖ ਦੇ ਕਰੀਬ ਚੱਲੀ ਹੋਈ ਹੈ ਜੀ।
ਠੀਕ ਹੈ।
ਟਾਇਰ ਨਵੇਂ ਆ।
ਹਾਂ,
ਫਸਟ ਓਨਰ ਦੀ ਕਾਰ ਆ ਜੀ। ਆ ਦੇ ਦਾਂਗੇ ਤੁਹਾਨੂੰ ਆਪਾਂ 7,60,000 ਰੁਪਏ ਦੀ ਗੱਡੀ ਦੇ ਦਾਂਗੇ ਜੀ ਇੱਕੋ ਰੇਟ।
7,60,000। ਤੇ ਬਾਕੀ ਬਾਈ ਨੰਬਰ ਇਹਦਾ ਵੀ ਸੋਹਣਾ ਵਾ, ਨੰਬਰ ਚੈੱਕ ਕਰ ਲਓ ਇਹਦਾ ਵੀ, 4200 ਨੰਬਰ ਆ ਲੁਧਿਆਣੇ ਦਾ। ਤੇ ਜਿਹੜੇ ਭਰਾ ਨੂੰ ਚਾਹੀਦੀ ਹੋਈ, ਲੋਨ ਕਰਾਵਾਂਗੇ ਇਹਦੇ ਤੇ?
7 ਲੱਖ ਰੁਪਏ ਦਾ।
7 ਲੱਖ ਦਾ ਲੋਨ, 7 ਲੱਖ ਦਾ ਤੇ ਲੋਨ ਵੀ ਹੋ ਜਾਣਾ ਵਾ, ਠੀਕ ਹੈ। ਆਓ ਫਿਰ ਉਹਦੇ ਬਾਅਦ ਦਿਖਾਣੇ ਜੀਪ। ਇਹ ਵੀਰੇ ਦੱਸੋ ਇਹਦੀ ਡਿਟੇਲ।
ਜੀਪ ਕੰਪਾਸ ਹੈਗੀ ਆ ਵੀ 17 model, top model, limited model ਆ ਜੀ।
ਠੀਕ ਹੈ।
ਫਸਟ ਓਨਰ ਦੀ ਕਾਰ, 88,000 ਚੱਲੀ ਵਿਦ ਰਿਕਾਰਡ, ਟਾਇਰ ਨਵੇਂ, ਟੌਪ ਮਾਡਲ ਆ।
ਅੱਛਾ ਜੀ, ਠੀਕ ਹੈ।
ਗੱਡੀ ਦੇ ਦਾਂਗੇ ਜੀ ਤੁਹਾਨੂੰ 7,90,000 ਰੁਪਏ ਦੀ।
7,90,000। ਮੌਕੇ ਤੇ ਆਇਆ ਦਾ ਮਾਣ ਤਾਨ ਕਰਾ ਦੋਗੇ?
ਬਿਲਕੁਲ ਹੋਊਗਾ ਜੀ।
ਚਲੋ, ਮੌਕੇ ਤੇ ਆਇਆ ਦਾ ਤੁਹਾਡਾ ਮਾਣ ਤਾਨ ਕਰਾਵਾਂਗੇ, ਟੈਨਸ਼ਨ ਨਾ ਲਿਓ। ਤੇ ਉਹਦੇ ਬਾਅਦ ਇੱਕ ਹੋਰ ਕਰੇਟਾ।
ਆ ਆ ਗਈ ਜੀ ਕਰੇਟਾ ਆਟੋਮੈਟਿਕ SX optional, 2017 ਮਾਡਲ ਆ ਵੀ, top, push button start.
ਠੀਕ ਹੈ, Push button start ਆ ਗਈ ਇਹ ਵੀ।
ਹਾਂਜੀ, ਟਾਇਰ ਇਹਦੇ ਵੀ ਨਵੇਂ ਆ, ਸੀਟ ਕਵਰ ਵਗੈਰਾ, ਪਲੇਅਰ ਵਗੈਰਾ, ਸਭ ਕੁਝ ਕੰਪਲੀਟ ਕਾਰ ਆ ਜੀ।
ਠੀਕ ਹੈ। ਹਾਂ, ਠੀਕ ਹੈ।
ਆਹ ਗੱਡੀ ਦੇ ਦਾਂਗੇ ਜੀ ਆਪਾਂ 7,80,000 ਰੁਪਏ ਦੀ।
7,80,000, ਠੀਕ ਹੈ ਜੀ। ਤੇ ਇਹ ਡੀਜ਼ਲ ਆ ਗਈ, ਇਹ ਵੀ ਡੀਜ਼ਲ ਆ ਗਈ।
ਆ ਵੀ ਡੀਜ਼ਲ ਆ ਗਈ।
ਇੱਕ ਵਾਰੀ ਪੈਟਰੋਲ ਡੀਜ਼ਲ ਦੱਸ ਦਿਓ।
ਸਾਰੀ ਡੀਜ਼ਲ ਆ ਜੀ ਆਹ, ਸਿਰਫ i20 petrol ਆ ਜੀ।
ਸਾਰੀਆਂ ਡੀਜ਼ਲ ਆ ਗਈਆਂ ਨਾ? i20 petrol ਆ ਤੇ ਅਲਟੋ ਤਾਂ ਚਲੋ ਪੈਟਰੋਲ ਹੋਣੀ ਹੋਣੀ ਆ, ਠੀਕ ਹੈ ਜੀ।
ਹਾਂਜੀ,
ਤੇ ਬਾਈ ਹੋਪ ਕਰਦੇ ਆ ਜਿੰਨੀਆਂ ਤੁਹਾਨੂੰ ਕਾਰਾਂ ਦਿਖਾਈਆਂ ਵਧੀਆ ਲੱਗੀਆਂ ਹੋਣਗੀਆਂ। ਇੱਕ ਚੀਜ਼ ਮੈਂ ਪਹਿਲਾਂ ਹੀ ਕਲੈਰੀਫਾਈ ਕਰ ਦੇਣਾ ਚਾਹੁੰਦਾ ਮੇਰੇ ਭਰਾਵਾਂ ਨੂੰ, ਗੱਡੀਆਂ ਤੁਹਾਨੂੰ ਜਿੰਨੀਆਂ ਕੁ ਦਿਖਾਈਆਂ ਨਾ, ਇਹਨਾਂ ਦੀ ਕੰਡੀਸ਼ਨ ਜਦੋਂ ਤੁਸੀਂ ਆ ਕੇ ਦੇਖੋਗੇ ਤਾਂ ਮੂੰਹੋਂ ਤੁਸੀਂ ਕਹੋਗੇ ਵੀ ਵਾਕਈ ਬਾਈ ਨਜ਼ਾਰਾ ਆ ਗਿਆ ਕਾਰ ਚਲਾ ਕੇ, ਜੇ ਤੁਸੀਂ ਟਰਾਈ ਮਾਰ ਕੇ ਲੈ ਕੇ ਜਾਓਗੇ। ਠੀਕ ਹੈ ਜੀ। ਤੇ ਵੀਰੇ ਮੈਨੂੰ ਇੱਕ ਚੀਜ਼ ਹੋਰ ਦੱਸੋ, ਇਹਨਾਂ ਤੋਂ ਇਲਾਵਾ ਵੀ ਆਪਣੇ ਤੋਂ ਕਿਹੜਾ ਕਿਹੜਾ ਸਟਾਕ ਆ?
ਹੋਰ ਆਪਣੇ ਕੋਲ ਅਪਡੇਟ ਹੁੰਦੀ ਰਹਿੰਦੀ ਜੀ ਕਾਰਾਂ, ਜਿਵੇਂ ਹੁਣ i10 grand ਆਣੀ 18 ਮਾਡਲ ਆਣੀ ਆ, ਏਓਨ ਆਣੀ ਛੋਟੇ ਮਾਡਲ ਦੇ ਵਿੱਚ, 13 ਮਾਡਲ ਦੇ ਵਿੱਚ ਏਓਨ ਆਣੀ ਆ, ਉਹ 1.5 1.75 ਲੱਖ ਦੀ ਰੇਂਜ ਦੇ ਵਿੱਚ ਆ।
ਠੀਕ ਹੈ, ਠੀਕ ਹੈ,
ਜਿਹੜੀ i10 grand 18, ਉਹ 50,000 ਚੱਲੀ ਹੋਈ ਡੀਜ਼ਲ ਸਪੋਰਟਸ ਮਾਡਲ, ਉਹ ਵੀ ਤੁਹਾਨੂੰ ਗੱਡੀ ਦੇ ਦਾਂਗੇ, ਮੰਨ ਕੇ ਚਲੋ 3,70,75,000 ਦੀ ਰੇਂਜ 'ਚ ਉਹ ਦੇ ਦਾਂਗੇ ਤੁਹਾਨੂੰ ਵਧੀਆ ਰੇਟ ਤੇ।
ਠੀਕ ਹੈ, ਹਾਂ, ਠੀਕ ਹੈ,
ਵਧੀਆ ਕਾਰ, 50,000 ਚੱਲੀ, ਦੂਜੇ ਨਾਮ ਤੇ।
ਠੀਕ ਹੈ।
ਹਾਂਜੀ।
ਤੇ ਇਹ ਸੀਗਾ ਇਦੋਂ ਇਲਾਵਾ ਜਿਹੜਾ ਸਟਾਕ ਵੀਰ ਹੋਣਾ ਕੋਲ ਖੜਾ ਵਾ। ਜੇ ਤੁਹਾਨੂੰ ਜਿਹੜੀਆਂ ਇਹਨਾਂ ਨੇ ਹੁਣ ਕਾਰਾਂ ਦੱਸੀਆਂ, ਜੇ ਉਹਨਾਂ ਚੋਂ ਕੋਈ ਕਾਰ ਤੁਹਾਨੂੰ ਚਾਹੀਦੀ ਆ ਤੇ ਇੱਕ ਵਾਰੀ ਦਿੱਤੇ ਗਏ ਜਿਹੜੇ ਨੰਬਰ ਆ ਜਿਹੜੇ ਨੀਚੇ ਚੱਲਦੇ ਪਏ ਉਹਨਾਂ ਤੇ ਸੰਪਰਕ ਕਰ ਲਿਓ ਮੇਰਾ ਭਰਾ। ਕਾਰਾਂ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਮਿਲਣਗੀਆਂ। ਸ਼ਾਹੀ ਮੋਟਰਸ ਕਾਰ ਬਾਜ਼ਾਰ ਦਾ ਨਾਮ ਆ ਤੇ ਕਾਰਾਂ ਵੀ ਸ਼ਾਹੀ ਮਿਲਣਗੀਆਂ ਤੁਹਾਨੂੰ। ਠੀਕ ਹੈ ਜੀ, ਸਵਾਦ ਆਊਗਾ ਚਲਾ ਕੇ, ਇਹੋ ਜਿਹੀਆਂ ਕਾਰਾਂ ਮਿਲਣਗੀਆਂ। ਤੇ ਹੋਪ ਕਰਦੇ ਆ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਜਿਹੜੇ ਭਰਾ ਨੂੰ ਵੀਡੀਓ ਵਧੀਆ ਲੱਗੀ ਦੱਬ ਕੇ ਸ਼ੇਅਰ ਕਰ ਦਿਓ ਉਹਨਾਂ ਭਰਾਵਾਂ ਤੱਕ ਤੇ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਜਦੋਂ ਤੁਸੀਂ ਲਾਈਕ ਕਰਦੇ ਹੋ ਨਾ ਵੀਡੀਓ ਨੂੰ ਤਾਂ ਸਾਨੂੰ ਹੌਸਲਾ ਅਫਜ਼ਾਈ ਮਿਲਦੀ ਆ। ਅੱਜ ਦੀ ਵੀਡੀਓ ਦਾ ਮੈਂ ਟਾਰਗੇਟ ਰੱਖਦਾ ਜੀ 500 ਲਾਈਕਸ ਦਾ। ਜੇ ਤੁਸੀਂ 500 ਲਾਈਕ ਕਰੋਗੇ ਇਸ ਵੀਡੀਓ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਕਰੋਗੇ ਉਹਨਾਂ ਭਰਾਵਾਂ ਤੱਕ ਤਾਂ ਮੈਨੂੰ ਬਹੁਤ ਹੌਸਲਾ ਅਫਜ਼ਾਈ ਮਿਲੂਗੀ। ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਇਹ ਵੀ ਦੱਸਿਓ ਵੀ ਮੇਰਾ ਕਿਹੜਾ ਕਿਹੜਾ ਭਰਾ ਕਿੱਥੋਂ ਕਿੱਥੋਂ ਦੀ ਵੀਡੀਓ ਦੇਖਦਾ ਪਿਆ। ਤਦ ਤੱਕ ਲਈ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ੍ਰੀ ਅਕਾਲ।